ਸਾਡੇ ਪਿੰਡ ਬਾੜੀਆਂ ਕਲਾ ਹੈ ਜਿੱਤੇ ਇੱਕ ਸਨਾਤਨ ਧਰਮਸਵਾਰ ਰਜਿਸਟਰਡ ਹੈ ਬੜੇ ਸਾਲਾਂ ਤੋਂ ਰਜਿਸਟਰਡ ਹੈ ਔਰ ਉਤੇ ਹਰ ਸਾਲ ਉਤੇ ਕੋਈ ਨਾ ਕੋਈ ਪ੍ਰੋਗਰਾਮ ਉਤੇ ਕਰਦੀ ਹੈ ਇਹਨਾਂ ਨੇ ਐਪਲੀਕੇਸ਼ਨ ਦਿੱਤੀ ਸੀ 10 ਤੋਂ ਲੈ ਕੇ 16 ਨਵੰਬਰ ਤੱਕ ਰਾਸਲੀਲਾ ਜਿਹੜੀ ਕਥਾ ਕਰਾਉਣ ਲਈ ਬਿੰਦਵਨ ਤੋਂ ਲੋਕਾਂ ਨੂੰ ਆਣਾ ਉਤੇ ਕਥਾ ਕਰਨ ਲਈ ਰਾਸਲੀਲਾ ਕਰਨ ਲਈ ਇਹਦੀ ਪੇਮੈਂਟ ਵੀ ਵਿਵਾਨਸ ਕੀਤੀ ਹੋਈ ਹੈ ਔਰ ਇਹਦੀ ਐਪਲਾਈ ਐਪਲੀਕੇਸ਼ਨ ਡੈਪਟੀ ਕੁਇਜ਼ਨ ਦਿੱਤੀ ਸੀ ਕਿ ਜਸਟ ਇਨਵੋਇਸ ਹਾਲਾਂਕਿ ਆਪਣੀ ਜਗ੍ਹਾ ਜਕਰਾਣੀ ਆਪਣੀ ਦਾਦੇ ਕਰਾਣੀਆਂ ਕੋ ਪ੍ਰੋਵੀਜ਼ਨ ਦੀ ਲੋੜ ਡੀ ਪਰ ਫਿਰ ਵੀ ਮੌਕੇ ਦੇ ਹਾਲਾਤ ਨੂੰ ਦੇਖਦਿਆਂ ਲਾਬਰਡਿੰਗ ਸਿਚੁਏਸ਼ਨ ਦੀ ਤਰ੍ਹਾਂ ਤੇ ਨੰਨ ਕੈਸ ਨੂੰ ਫਾਰਮ ਕਰ ਦੇ ਜਾਨ ਲੈ ਕੇ ਡੀਸੀ ਸਾਹਿਬ ਨੂੰ ਭੇਜਤਾ ਉਹਨਾਂ ਨੇ ਅਗੇ ਪੁਲਿਸ ਨੂੰ ਕੋਈ ਜੀਐਸਡੀ ਨੂੰ ਪੀਐਸਟੀ ਨੂੰ ਪੁਲਿਸ ਨੂੰ ਭੇਜਿਆ ਇਹ ਕੱਲ ਉਤੇ ਕੋਈ ਹਵਨ ਕਰ ਰਿਹਾ ਸੀ ਇਹ ਉਤੇ ਪੁਲਿਸ ਮੌਕੇ ਤੇ ਆਈ ਐਸਐਚਓ ਨੇ ਅਗੇ ਉਹਨੂੰ ਬੰਦ ਕਰਾ ਦਿੱਤੀ ਵੀ ਤੁਸੀਂ ਇਹ ਨਹੀਂ ਕਰ ਤੁਹਾਨੂੰ ਅਲਾਉਡ ਨਹੀਂ ਤੁਸੀਂ ਕਰ ਨਹੀਂ ਸਕਦੇ ਔਰ ਤੁਸੀਂ ਪਰਮਿਸ਼ਨ ਸਾਨੂੰ ਮੈਂ ਉੱਪਰੋਂ ਹੁਕਮ ਹੈ ਡੀਐਸਪੀ ਦਾ ਉਹ ਉਹਨੇ ਕਿਹਾ ਨਹੀਂ ਹੋਣ ਦੇਣਾ ਜਦੋਂ ਕਿ ਇਹਦਾ ਹਾਂ ਧਾਰਮਿਕ ਗੱਲ ਹੈ ਤੇ ਇਹਦਾ ਹੱਕ ਬਣਦਾ ਕਿਸੇ ਕੋਈ ਵੀ ਆਪਣੀ ਧਾਰਮਿਕ ਗੱਲ ਕਰ ਸਕਦਾ ਆਪਣੀ ਜਗਾਹ 'ਚ ਕਰ ਸਕਦਾ ਕਿਸੇ ਨੂੰ ਰੋਕਣ ਦਾ ਮਤਲਬ ਹੀ ਨਹੀਂ ਹੈ ਉਹ ਕਹਿੰਦੇ ਜਿਆਦਾਤਰ ਜਿਹੜੇ ਦੋ ਤਿੰਨ ਬੰਦੇ ਉਹਨਾਂ ਨਾਲ ਸੁਲ੍ਹਾ ਕਰੋ ਨਹੀਂ ਤਾਂ ਤੁਹਾਨੂੰ ਕਰਨੇ ਦੇਵਾਂਗੇ ਇਹੋ ਤੋਂ ਬਾਅਦ ਤੇ ਪਿੰਡ ਤਿੰਨ ਪਿੰਡਾਂ ਦੀ ਪੰਚਾਇਤਾਂ ਬਾੜੀਆਂ ਕਲਾਂ ਬਾੜੀਆਂ ਕੋਰ ਤੇ ਮੋਤੀਆਂ ਇਹਨਾਂ ਰਲ ਕੇ ਹੀ ਕਰਾ ਰਹੇ ਨੇ ਔਰ ਪਹਿਲਾਂ ਉਹਨਾਂ ਨੇ ਵੀ ਅਪਲਾਈ ਕੀਤਾ ਸੀ ਉਹਨਾਂ ਨੇ ਕਿਹਾ ਸੀ ਅਸੀਂ ਅ ਕ ਉਨਨੀ ਤੋਂ 23 ਦਾ ਕਰਨਾ ਸੀ ਜਦ ਇਹਨਾਂ ਨੇ 16 10 ਤੋਂ 16 ਦਾ ਅਪਲਾਈ ਕੀਤਾ ਉਹਨਾਂ ਨੇ ਜਾਣ ਕੇ ਗਿਆ ਸੀ ਕਿ 10 ਤੋਂ 16 ਵਿੱਚ ਕਰਨਾ ਹੈ ਜਾਣ ਬੁਝ ਕੇ ਦਾ ਕੰਮ ਖਰਾਬ ਕਰਨ ਲਈ ਕੀਤਾ ਤੇ ਇਹ ਜੋ ਲੋਕਾਂ 'ਚ ਰੋਸ ਹੈ ਵੀ ਇਹਨਾਂ ਨੇ ਤੇ ਡਾਕਟਰ ਸਾਹਿਬਾਇ ਨੇ ਤੇ ਹਲਕੇ ਦਿਨ ਚ ਆਜ ਨੇ ਇਹਨਾਂ ਨੇ ਵੀ ਅਸੀਂ ਰਲ ਕੇ ਕੋਸ਼ਿਸ਼ ਕੀਤੀ ਫਿਰ ਦੂਜੀ ਪਾਰਟੀ ਕਿਹੜੀ ਹੈ ਜਿਹੜੀ ਕਰ ਰਹੀ ਹੈ ਦੋ ਦਿਨ ਲੋਕ ਨੇ ਆਮ ਆਦਮੀ ਪਾਰਟੀ ਹੁੰਦੀ ਸਪੋਰਟ ਕਰ ਰਹੀ ਹੈ ਆਹ ਕਹਿੰਦੇ ਨੇ ਜਦੋਂ ਉਹਨਾਂ ਨੂੰ ਜਾ ਕੇ ਆਓ ਇਹ ਜਾ ਕੇ ਵੀ ਆਏ ਨੇ ਉਹਨਾਂ ਦੇ ਕੋਲ ਐਮਪੀ ਸਾਹਿਬ ਦੇ ਘਰ ਵੀ ਜਾ ਕੇ ਆਏ ਨੇ ਉਹਨਾਂ ਨੇ ਕਿਹਾ ਜੀ ਤੁਸੀਂ ਉਹਨਾਂ ਨਾਲ ਸੌਲਾ ਕਰ ਲਓ ਤਾਂ ਚੰਗਾ ਹੈ ਨਹੀਂ ਜੇ ਤੁਹਾਨੂੰ ਖਰਾਬ ਹੋਵਾਂਗੇ ਪਰਚੇ ਤੁਹਾਡੇ ਤੇ ਹੋਣਗੇ ਇਹ ਡਰ ਦੇ ਨਾਲ ਤੁਹਾਨੂੰ ਪਰਚੇ ਕਰਾਂਗੇ ਤੁਹਾਨੂੰ ਕੇਸਾਂ ਜਨ ਇਨਵੋਲ ਕਰਾਂਗੇ ਨਿੰਦਰਾ ਵੀ ਗੱਲ ਹੈ ਖਾਣਾ ਚੱਪੜਿਆ ਲਾਉਂਦਾ ਕਿ ਖਾਣਾ ਮਨ ਪਤਾ ਨਹੀਂ ਚੱਪੇ ਚੱਪੇ ਹੋ ਗਏ ਡੀਐਸਪੀ ਲੱਗਦਾ ਹੈ ਪ੍ਰਟੀਕਲ ਸ਼ਾਇਦ ਨਾਲ ਹੀ ਸਾਰਾ ਕੁਝ ਹੋ ਜਾਏਗਾ ਕਿ ਇੱਕ ਦੋ ਆਮ ਬੰਦੇ ਕਹਿ ਦੇ ਤਾਂ ਕੁਝ ਵੀ ਹੋ ਸਕਦਾ ਦੇਖੋ ਧਾਰਮਿਕ ਪ੍ਰੋ ਕਰਨਾ ਸੋ ਸਾਰਿਆਂ ਨੂੰ ਕੋਆਪਰੇਟ ਕਰਨ ਚਾਹੀਦਾ ਹੈ ਔਰ ਉਹਨੂੰ ਉਮਦ ਕਰਨੀ ਚਾਹੀਦੀ ਹੈ ਨਾ ਕਿ ਉਹਨਾਂ ਨੂੰ ਡਿਸਕਰੇਜ ਕਰਕੇ ਰੋਕਣਾ ਦਾ ਬਿਲਕੁਲ ਗਲਤ ਹੈ ਤੁਹਾਡੀ ਡੀਐਸ ਵੀ ਸਾਹਿਬ ਨੇ ਉਹੀ ਗੱਲ ਕਾਰਨ ਦੱਸਿਆ ਉਹਨਾਂ ਨੇ ਕਿ ਮੈਂ ਤਾਂ ਇਹਨਾਂ ਨੇ ਦੱਸਿਆ ਮੈਂ ਇਹਨਾਂ ਦੇ ਪਰ ਅੱਜ ਦਾ ਰੱਖਿਆਜੀਪੁਰੋਂ ਪੈਸਾ ਮੈਂ ਕਿਹਾ ਤੁਹਾਨੂੰ ਮੈਂ ਵੀ ਚਿੰਤਤ ਹਾਂ ਆਇਆਂ ਤੇ ਸ਼ਾਮਲ ਹੋਊਂਗਾ ਅਧਿਲੇਸ਼ਨ ਹੋਏਗੀ ਕੀ ਖੇਡ ਕਲੱਬ ਹੋਏ ਕਾ ਮੌਲ ਨਹੀਂ ਕੋਈ ਕੋਈ ਮਤਲਬ ਨਹੀਂ ਬੰਦ ਰੋਕਣ ਦਾ ਕੋਈ ਮਤਲਬ ਨਹੀਂ ਬੰਦ ਹੋਵੇ ਅਨੇ ਕੋਈ ਪਰਮਿਸ਼ਨ ਨਹੀਂ ਲਈ ਸੀ ਕਿਨੇ ਇਹ ਪ੍ਰੋਗਰਾਮ ਕਰਾਉਣ ਦੀ ਕਿਸੇ ਤਰ੍ਹਾਂ ਦੀ ਜਿਹੜੇ ਪ੍ਰੋਜੈਕਟ ਆਖੀ ਪਹੁੰਚਣ ਦੇ ਲਈ ਦਾ ਪਰਮਿਸ਼ਨ ਜ਼ਰੂਰੀ ਹੈ ਕੋਈ ਗੱਲ ਨਹੀਂ 10 10 16 ਨੂੰ ਕਰ ਰਹਾ ਉਹਦੀ ਪ੍ਰੇਪਰੇਸ਼ਨ ਅਪਲਾਈ ਕੀਤੀ ਹੋਈ ਆ ਕਰਨਾ ਆਪਣੀ ਜ਼ਮੀਨ ਦੀ ਅਪਲਾਈ ਕਰ ਆਪਣੀ ਆਪਣੀ ਦਾਦੇ ਕਰਨਾ ਇਹਦੇ ਪਰਮਿਸ਼ਨ ਦੀ ਅਨਿਧੀ ਅਨਿਧੀ ਕੋਈ ਪਰਮਿਸ਼ਨ ਦੀ ਲੋੜ ਨਹੀਂ ਪਰ ਫਿਰ ਵੀ ਇਹਨਾਂ ਨੇ ਲਿਖ ਕੇ ਦਿੱਤਾ ਉਹਨਾਂ ਨੇ ਕਿ ਅਸੀਂ ਵੀ ਪਹਿਲਾਂ ਬਾਅਦ ਵਿੱਚ ਕਰ ਰਹੇ ਹਾਂ ਇਹ ਪਹਿਲਾਂ ਕਰ ਲਿਆ ਕਿਸੇ ਕਿਹਦਾ ਖਰਾਬ ਕਰਨ ਲਈ ਚੱਪ ਮੋਲੋ ਠੀਕ ਹੈ ਤੁਹਾਨੂੰ ਬੜਾ ਬੜਾ ਲੋੜ ਵੰਦੂ ਆਉਣਾ ਕਹਤਾ ਸੀ ਹੁਣ ਦੱਸਦਾ 16 ਹੀ ਕਰਾਂਗੇ ਪਰ ਫੋਰਜ਼ ਨੂੰ ਨਹੀਂ ਮਰਦ ਕਰ ਰਹੀ ਇਹ ਪਾਰਟੀ ਨੂੰ ਡੇਟ ਚੇਂਜ ਕਰ ਲਈ ਹਾਂ ਜਾਣੋ ਜੀ ਕਰਨ ਦੀ ਹੁਣ ਕੀ ਆਪਣਾ ਐਕਸ਼ਨ ਹੋਏਗਾ ਅੱਗੇ ਇਹ ਕੋਈ ਇਦਾਂ ਕਰਨਾ ਅਕਲ ਕਰਨੀ ਚਾਹੀਦੀ ਸਰਕਾਰ ਨੂੰ ਡਿਪਟੀ ਕਮਿਸ਼ਨਰ ਨੂੰ ਚਾਹੀਦਾ ਇੰਟਰਵਿਊ ਕਰਕੇ ਇਹਦੀ ਪ੍ਰੋਮੋਸ਼ਨ ਜਲਦੀ ਜਲਦੀ ਦਵਾਣ ਨਹੀਂ ਤਾਂ ਲੋਕ ਐਜੀਟੇਟ ਕਰਨਗੇ ਖਰਾਬੀ ਹੋਏਗੀ ਹੋਰ ਵੀ ਐਜੀਟੇਸ਼ਨ ਵਧੇਗੀ ਦੋਨੋਂ ਸੇਮ ਜਗ੍ਹਾ ਤੇ ਕਹਿੰਦੇ ਕੋ ਅਲੱਗ-ਅਲੱਗ ਜਗ੍ਹਾ ਦੋਨੋਂ ਦਾ ਪ੍ਰੋਬਲਮ ਹੈ ਨੇ ਉਹ ਜਿਹੜੇ ਜੱਜ ਕਹਿੰਦੇ ਉਹਨਾਂ ਨੂੰ ਕਰਨੀ ਆ ਉਹ ਅਲਾਉ ਉਹਨਾਂ ਨੂੰ ਕਰਨਾ ਆਪਣੀ ਜਿਹਾ ਦੋ ਕਰਨਾ ਇਹ ਵੀ ਕਰ ਸਾਨੂੰ ਕੋਈ ਇਤਰਾਜ਼ ਨਹੀਂ ਹੈ ਦੋ ਲਗ ਲਗ ਜਗ੍ਹਾ ਤੇ ਕਰਨਾ ਉਹਨਾਂ ਨੂੰ ਉਹ ਵੀ ਕਰ ਲੈਣਾ ਕੋਈ ਧਾਰਮਿਕ ਪ੍ਰੋਗਰਾਮ 1.2 ਵੀ ਹੋ ਸਕਦੇ ਆ ਇਹਨਾਂ ਦੇ ਰੋਕਣ ਦਾ ਮਤਲਬ ਉਹਨਾਂ ਦਾ ਕਰਨ ਦਾ ਬਲ ਨਹੀਂ ਇਹਦਾ ਰੋਕਣ ਦੀ ਮਕਸਦ ਨਹੀਂ ਹੈ ਜਿਸ ਹਿਸਾਬ ਨਾਲ ਇਹਦੇ ਵਿੱਚ ਜਿਹੜੀ ਆ ਦੇਖੋ ਸੰਪਰਕਾਚੇ ਨੇ ਸਾਰੇ ਗੱਲ ਦੱਸੀ ਆ ਔਰ ਸਾਰੀਆਂ ਤਿੰਨੇ ਪੰਚਾਇਤਾਂ ਦੇ ਸਰਪੰਚ ਉਹਨਾਂ ਦੇ ਸਾਰੇ ਮੁੱਖ ਜਿਹੜੇ ਲੋਕ ਹੈਗੇ ਆ ਉਹ ਆਏ ਆ ਉਹਨਾਂ ਤੋਂ ਵੀ ਅਸੀਂ ਗੱਲ ਸੁਣੀ ਆ ਇਹ ਸਰਾਸਰ ਤੱਕਾਇਆ ਔਰ ਮੈਂ ਤਾਂ ਇਹ ਹੀ ਕਹੂੰਗਾ ਕਿ ਇਹ ਸਰਕਾਰ ਦਾ ਕੰਮ ਹੈ ਤੱਕੇ ਕਰਨਾ ਹੈਗਾ ਇਹਨਾਂ ਨੂੰ ਇਹ ਨਹੀਂ ਸ਼ਰਮ ਆ ਕਿ ਇਹ ਧਾਰਮਿਕ ਕੰਮ ਹੈਗਾ ਜਾਂ ਲੋਕਾਂ ਦੀਆਂ ਭਾਵਨਾਵਾਂ ਨਾਲ ਜੁੜੀਆਂ ਚੀਜ਼ਾਂ ਆ ਇਹਨਾਂ ਦਾ ਕੰਮ ਇਹ ਆ ਕਿ ਕਿਸੇ ਤਰ੍ਹਾਂ ਜਿਹੜਾ ਵੀ ਕੋਈ ਇਹਨਾਂ ਦੇ ਉਲਟ ਕਦੀ ਬੋਲਿਆ ਹੋਵੇ ਜਾਂ ਬੋਲ ਸਕਦਾ ਹੋਵੇ ਉਹਨੂੰ ਕਿਸ ਤਰ੍ਹਾਂ ਨੁਕਸਾਨ ਪਹਚਾਣਾ ਕਿਸ ਤਰ੍ਹਾਂ ਉਹਨੂੰ ਥੱਲੇ ਲਾਣਾ ਇਸ ਰਫ਼ ਇਹ ਜਿਹੜੇ ਆਮ ਆਦਮੀ ਪਾਰਟੀ ਦੇ ਲੀਡਰ ਆ ਉਹਨਾਂ ਦਾ ਇੱਕੋ ਇੱਕ ਕੰਮ ਆ ਕਿ ਜਿਹੜੇ ਵੀ ਲੋਕ ਉਹਨਾਂ ਦੇ ਕਹੇ ਤੇ ਨਹੀਂ ਚੱਲਦੇ ਉਹਨਾਂ ਦੇ ਨਾਲ ਨਹੀਂ ਚੱਲਦੇ ਜਾਂ ਉਹਨਾਂ ਦੇ ਜੀ ਹਜੂਰੀ ਨਹੀਂ ਕਰਦੇ ਉਹਨਾਂ ਨੂੰ ਕੋਈ ਨਾ ਕੋਈ ਨੁਕਸਾਨ ਪਹਚਾਣਾ ਅੱਜ ਦੇਖੇ ਜਾਵੇ ਧਾਰਮਿਕ ਕੰਮ ਸਾਰੇ ਸਾਂਝਾ ਕੰਮ ਹੁੰਦਾ ਹੈ ਉਸਦੇ ਲਈ ਵੀ ਸਰਕਾਰ ਇਹ ਜੋ ਕੰਮ ਕਰ ਰਹੀ ਹੈ ਕਿੱਧਰ ਇਹਦਾ ਤੁਸੀਂ ਅਸੀਂ ਸਮਝਦੇ ਨਾ ਉਹਨਾਂ ਨੂੰ ਕਿਤੇ ਕੱਲ ਆ ਜਾਵੇ ਨਾ ਜੀ ਇਹ ਕੰਮ ਧਾਰਮਿਕ ਕੰਮਾਂ ਚੜ ਚ ਨਹੀਂ ਪਾਣੀ ਚਾਹੀਦੇ ਧਾਰਮਿਕ ਕੰਮਾਂ ਚ ਅਰਚਨ ਪਾਣੇ ਵਾਲਿਆਂ ਦੇ ਹਸ਼ਰ ਤੁਸੀਂ ਦੇਖਿਆ ਇਤਿਹਾਸ ਕੋਹਾ ਹੈ ਨਾ ਚੀਜ਼ਾਂ ਅਜ ਤਾਂ ਸੋ ਇਹਨਾਂ ਨੂੰ ਵੀ ਭੁਗਤਨੀਆਂ ਪੈਣੀਆਂ ਇਹਨਾਂ ਨੂੰ ਕੜੀਆਂ ਨਹੀਂ ਪੈਣੀਆਂ ਪਿੱਛੇ ਵਾਲੀ ਕੀ ਰੁਕੀ ਸਾਹ ਨੂੰ ਵੀ ਮਿਲਤਿਆ ਨਹੀਂ ਉਹਨਾਂ ਨੂੰ ਕੋਈ ਸਪੈਸ਼ਲ ਨਹੀਂ ਦਿੱਤਾ ਇਹਨਾਂ ਨੂੰ ਹੱਥ ਦੇਖੋ ਮਾੜੀ ਗੱਲ ਐਮਪੀ ਵੋਟਾਂ ਨਾਲ ਲੋਕਾਂ ਦੀਆਂ ਵੋਟਾਂ ਨਾਲ ਚੁਣ ਹੁੰਦੇ ਜੇ ਲੋਕਾਂ ਦੀ ਇਹ ਗੱਲ ਸੁਣਨੀ ਨਹੀਂ ਜਨਤਾ ਹੀ ਪਈ ਆ ਦੇਖੋ ਕੋਈ ਇਹਨਾਂ ਨੂੰ ਤਕਲੀਫ ਹੋਈ ਹੋਊਗੀ ਤਾਂ ਹੀ ਆਈ ਆ ਨਾ ਤੇ ਜੇ ਇਹਨਾਂ ਦੀ ਗੱਲ ਨਹੀਂ ਸੁਣਨੀ ਤਾਂ ਐਮਪੀ ਕਾ ਤਾਂ ਉਹਨਾਂ ਲੋਕਾਂ ਵਾਸਤੇ ਐਮਪੀ ਬੰਦਾ ਲੋਕਾਂ ਦੇ ਫੈਸਿਲਿਟੀ ਵਾਸਤੇ ਐਮਪੀ ਬੰਦਾ ਲੋਕਾਂ ਦੇ ਕੰਮ ਕਰਵਾਉਣ ਵਾਸਤੇ ਐਮਪੀ ਆਣਗਾ ਨਾ ਕਿ ਵਿਗਨਪਾਨ ਲਈ ਵਿਗਨਪਾਨ ਲਈ ਐਮਪੀ ਜਿਹੜਾ ਬੰਦਾ ਹੋ ਐਮਪੀ ਕਾਦਾ ਹੋਇਆ ਨਹੀਂ ਲੰਬਾਂ ਸਰ ਕਿਹੜਾ ਪਿੰਡ ਆਪਣਾ ਬਾੜੀਆਂ ਕਲਾ ਕੀ ਗੱਲ ਹੋਈ ਇਹ ਕੁਝ ਵੀ ਨਹੀਂ ਕਰਤਾ ਅਸੀਂ ਪ੍ਰੋਗਰਾਮ ਸਾਡੇ ਸਾਰੇ ਰਾਸਲੀਲਾ ਕਮੇਟੀ ਵਾਲਿਆਂ ਨੇ ਬਣਾਇਆ ਸੀਗਾ ਕਿ ਰਾਸਲੀਲਾ ਕਰਨੀ ਹੈ ਅਸੀਂ ਗਰਾਊਂਡ ਦੇ ਵਿੱਚ ਸਫਾਈ ਕਰਵਾਈ ਔਰ ਉਸ ਤੋਂ ਬਾਅਦ ਇਹ ਸੋਚਿਆ ਕਿ ਜਦੋਂ ਹੜ ਹੜ ਆਇਆ ਇੰਨੇ ਗੰਦਮੰਦ ਰੁੜ ਕੇ ਆਇਆ ਇਸ ਕਰਕੇ ਭੂਮੀ ਪੂਜਨ ਕਰ ਲਈਏ ਸਾਰੇ ਜਣੇ ਤਾਂ ਭੂਮੀ ਸ਼ੁੱਧ ਹੋ ਜਾਊਗੀ ਤਾਂ ਇਸ ਉਸ ਭੂਮੀ ਸ਼ੁੱਧਤਾ ਦੇ ਲਈ ਹਵਨ ਕਰਵਾਉਂਦੇ ਵੈਸੇ ਜਦ ਕਿ ਹਵਨ ਸਾਡਾ ਥੋੜਾ ਜਿਹਾ ਹੀ ਰਹਿ ਗਿਆ ਸੀ ਪੂਰਨ ਆਉਤੀ ਤੇ ਆ ਗਿਆ ਸੀਗਾ ਉਸ ਵੇਲੇ ਦੋ ਆਏ ਆ ਇੱਕ ਪੁਲਿਸ ਵਾਲੇ ਸੀਗੇ ਇੱਕ ਸਿਵਲ ਵਰਦੀ ਸੀਗੇ ਮੈਂ ਤਾਂ ਜਾਣਦੀ ਨਹੀਂ ਸੀ ਕੌਣ ਮਗਰ ਉਹਨਾਂ ਨੇ ਕਿਹਾ ਕਿ ਤੁਸੀਂ ਇਹ ਕੰਮ ਨਹੀਂ ਕਰ ਸਕਦੇ ਅਸੀਂ ਕਿ ਹਵਨ ਹੁੰਦਾ ਪਿਆ ਧਰਤੀ ਸ਼ੁੱਧ ਕਰਨ ਵਾਸਤੇ ਕਰਦੇ ਪਏ ਆ ਵੀ ਐਸੀ ਵੈਸੀ ਕੋਈ ਗੱਲ ਨਾ ਹੋਵੇ ਸੁਖ ਸੁਵਿਲੀ ਮੇਲਾ ਭੁਗਤ ਜਾਵੇ ਤਾਂ ਉਹ ਕਹਿੰਦੇ ਤੁਸੀਂ ਇਦਾਂ ਕਰ ਨਹੀਂ ਸਕਦੇ ਬਿਨਾ ਪਰਮਿਸ਼ਨ ਤੋਂ ਜਦ ਤੱਕ ਤੁਹਾਡੇ ਪਿੰਡ 'ਚ ਦੋ ਲੜਾਈ ਹੁੰਦੀ ਪਈ ਆ ਦੋ ਧਿਰਾਂ ਦੀ ਤਾਂ ਤੁਸੀਂ ਇਹ ਨਹੀਂ ਕਰ ਸਕਦੇ ਅਸੀਂ ਕਿ ਜਿਹੜਾ ਅਸੀਂ ਰਾਸਲੀਲਾ ਕਰਨੀ ਆ ਉਹ 10 ਤਰੀਕ ਦੀ ਆ ਉਹਦੀ ਪਰਮਿਸ਼ਨ ਸਾਡੇ ਬੰਦੇ ਆਪ ਲੈਣ ਜਾਂ ਨਾ ਲੈਣ ਜਾਂ ਕਰਨ ਜਾਂ ਨਾ ਕਰਨ ਉਹ 'ਚ ਸਾਡਾ ਕੋਈ ਰੋਲ ਨਹੀਂ ਮਗਰ ਇਹ ਹੈਗਾ ਆ ਵੀ ਇਹ ਸ਼ੁੱਧਤਾ ਵਾਸਤੇ ਅਸੀਂ ਬੱਚੇ ਬੋਟੀਆਂ ਲੈ ਕੇ ਕੁੜੀਆਂ ਲੈ ਕੇ ਸਾਰੇ भूमि शुद्ध ਕਰਦੇ ਪਏ ਇਹਦੇ ਵਿੱਚ ਤਾਂ ਕੋਈ ਰੋਕ ਨਹੀਂ ਸਕਦਾ ਨਾ ਪਰਮਿਸ਼ਨ ਦੀ ਜ਼ਰੂਰਤ ਆ ਔਰ ਉਹਨਾਂ ਨੇ ਇੱਦਾਂ ਹੀ ਸਾਡੇ ਧਰਮ ਦੀ ਵਿਅਦਬੀ ਕੀਤੀ ਕੀਤੀ ਕਿਦਾਂ ਕਿ ਜੁੱਤੀ ਲੈ ਕੇ ਹਵਨ ਕੁੰਡ ਦੇ ਕੋਲ ਆ ਗਏ ਔਰ ਇਹਨਾਂ ਦਾ ਫੋਨ ਖੋਲਿਆ ਉਹਨਾਂ ਨੇ ਇਹਨਾਂ ਨੇ ਹਵਨ ਤੋਂ ਉੱਠੜਦੇ ਉੱੜਦੇ ਕਿਹਾ ਕਿ ਤੁਸੀਂ ਇਹ ਸਾਬਕਾ ਸਰਪੰਚ ਆ ਵੀ ਤੁਸੀਂ ਮੇਰਾ ਫੋਨ ਕਿੱਦਾਂ ਖੋ ਸਕਦੇ ਆ ਕਹਿੰਦੇ ਤੁਸੀਂ ਪੁਲਿਸ ਦੀ ਵੀਡੀਓ ਬਣਾਉਂਦੇ ਪਏ ਆ ਫਿਰ ਮੈਂ ਕਿਹਾ ਮੈਨੂੰ ਤਾਂ ਪਤਾ ਨਹੀਂ ਸੀ ਸਿਵਲ ਵਰਦੀ 'ਚ ਕਿਹੜੇ ਅਫਸਰ ਆ ਮੈਂ ਤਾਂ ਸੁਧਾਰਨ ਆਪਣੇ ਸਿਆਣਪ ਦੇ ਤੌਰ ਤੇ ਕਿਹਾ ਕਾਕੇ ਵੀ ਜੇ ਇਹਨਾਂ ਦੇ ਫੋਨ ਦੇ ਵਿੱਚ ਤੁਹਾਡੀ ਵੀਡੀਓ ਤਾਂ ਤੁਸੀਂ ਫੋਨ ਲਗਾ ਸਕਦੇ ਆ ਜੇ ਇਹਨਾਂ ਆਪਣੇ ਅਸੀਂ ਬਣਾਉਂਦੇ ਪਏ ਆ ਤਾਂ ਉਹਦੇ ਇਹਨਾਂ ਦੀ ਆਪਣੀ ਵੀਡੀਓ ਐ ਫੋਨ ਇਹਨਾਂ ਦਾ ਦੇ ਦਿਓ ਇਹਨਾਂ ਦੇ ਘਰ ਵਾਲੇ ਤੋਂ ਖੋਇਆ ਸੀਗਾ ਇਹਨਾਂ ਨੇ ਫੋਨ ਉਹ ਲੈ ਲਿਆ ਬਸ ਉਸ ਤੋਂ ਬਾਅਦ ਸਰਪੰਚ ਸਾਹਿਬ ਆਏ ਇਹਨਾਂ ਨੇ ਸਾਰੀ ਗੱਲਬਾਤ ਕੀਤੀ ਤਾਂ ਉਹ ਚਲੇ ਗਏ ਸਰਪੰਚ ਜਿਹੜਾ ਦੂਸਰੀ ਪਾਰਟੀ ਵਾਲੇ ਤੋਂ ਦੇਲ ਨਹੀਂ ਨਹੀਂ ਉਹ ਇਸੇ ਪਾਰਟੀ ਵਾਲਾ ਸਾਨੂੰ ਹਵਾਨਸ ਉਹਨੇ ਕੀ ਕਹਿ ਕੇ ਗਏ ਆਪੇ ਕਹਿੰਦੇ ਕਿ ਸਾਨੂੰ ਉੱਪਰੋਂ ਪ੍ਰੈਸ਼ਰ ਪੈਂਦਾ ਵਿਆ ਅਸੀਂ ਤੁਹਾਨੂੰ ਕਹਿਣ ਆਏ ਆ ਕਿ ਤੁਸੀਂ ਪਹਿਲਾਂ ਸੈਟੀਸਫਾਈ ਕਰੋ ਆਪਣੀ ਮੈਂ ਕਿਹੜੇ ਬੰਦੇ ਨਾਲ ਸੈਟੀਸਫਾਈ ਕਰਨ ਕਰ ਜਿਹੜੇ ਪਹਿਲਾਂ ਮੇਲਾ ਕਰਵਾਇਆ ਜਿਨ੍ਹਾਂ ਨੇ ਉਹਨਾਂ ਨਾਲ ਸੈਟੀਸਫਾਈ ਕਰੋ ਬਈ ਅਸੀਂ ਸੈਟੀਸਫਾਈ ਕਰਨ ਲਈ ਵੀ ਤਿਆਰ ਆ ਸਾਨੂੰ ਤਾਂ ਕੋਈ ਐਸੀ ਗੱਲ ਨਹੀਂ ਸਾਡੇ ਉਹ ਆਪਣੇ ਆ ਪਰ ਫੇਰ ਵੀ ਅਸੀਂ ਇਹ ਸੋਚਦੇ ਪਏ ਆ ਕਿ ਪਿੰਡ ਦੇ ਮੇਲਾ ਆ ਪਿੰਡ ਸਾਡੇ ਬਜ਼ੁਰਗ ਮੇਰੇ ਦਾਦਾ ਸੋਹਰਾ ਖੁਦ ਦੋ ਦੋ ਮਹੀਨੇ ਦੀ ਰਾਸ ਪਵਾਉਂਦੇ ਸੀਗੇ ਸਾਨੂੰ ਕਹਿੰਿਆ ਲੋਕਾਂ ਨੇ ਕਿ ਤੁਹਾਡੇ ਬਜ਼ੁਰਗ ਕੱਲੇ ਪਾਉਂਦੇ ਸੀ ਤੁਸੀਂ ਮਿਲ ਕੇ ਪਾਉਂਦੇ ਵੇ ਅਸੀਂ ਕਿ ਹੁਣ ਖਰਚਾ ਨਹੀਂ ਫੋਰਡ ਕਰ ਸਕਦੇ ਉਹ ਸਸਤਾ ਸਮਾਂ ਸੀਗਾ ਤਾਂ ਇਸ ਕਰਕੇ ਫਿਰ ਅਸੀਂ ਉਸੇ ਰਾਸਲੀਲਾ ਨੂੰ ਉਸੇ ਬਜ਼ੁਰਗਾਂ ਦੇ ਬੱਚੇ ਸੋਣ ਦੁਆਰਾ ਆਪਣੇ ਕਾਰਨ ਕਰ ਰਹੇ ਸਾਰੇ ਮਹਾਜਨ ਕਰ ਰਹੇ ਹੈ ਜਿਹੜੀ ਜਗ੍ਹਾ ਹੈ ਉਹ ਜਗ੍ਹਾ ਕਿਹਦੀ ਹੈ ਸਾਡ ਸਾਡੇ ਸਾਰਿਆਂ ਦੀ ਆਪਣੀ ਜਗ੍ਹਾ ਹੈ ਮੈਡਮ ਤੁਸੀਂ ਪੁੱਛਿਆ ਨਹੀਂ ਕਿ ਦਾ ਪ੍ਰੈਸ਼ਰ ਉਹਨੇ ਦੱਸਿਆ ਨਹੀਂ ਕਦ ਕੇ ਦਾ ਪ੍ਰੈਸ਼ਰ ਨਹੀਂ ਇਹ ਤਾਂ ਅਸੀਂ ਪੁੱਛਿਆ ਉਹ ਕਹਿੰਦੇ ਸਾਨੂੰ ਉੱਪਰੋਂ ਪ੍ਰੈਸ਼ਰ ਪੈ ਰਿਹਾ ਸਾਨੂੰ ਇਸ ਬਾਰੇ ਨੌਲੇਜ ਨਹੀਂ ਹੈ ਸਿਵਲ ਵਰਦੀ ਚ ਕੌਣ ਆ ਕੌਣ ਨਹੀਂ ਮੈਡਮ ਇਹ ਦੂਸਰੀ ਪਾਰਟੀ ਉਹ ਵੀ ਉੱਥੇ ਮੇਲਾ ਕਰਾਉਂਦੇ ਆ ਨਹੀਂ ਨਹੀਂ ਇਹ ਅਲੱਗ ਆ ਉਹ ਰੋਡ ਤੇ ਆ ਅਸੀਂ ਸਵਾਲਿਕ ਸਕੂਲ ਦੇ ਬਿਲਕੁਲ ਗਰਾਊਂਡ 'ਚ ਆ ਇੱਕ ਹੀ ਪਿੰਡ ਤੇ ਦੋ ਬੰਦੇ ਹਾਂਜੀ ਹਾਂਜੀ ਉਹਨਾਂ ਦੀ ਵੀ ਐਸੀ ਡੇਟ ਸੀ ਕਿ ਉਹਨਾਂ ਦਾ ਹੋਟੇਲ ਨਹੀਂ ਉਹਨਾਂ ਦੀ ਡੇਟ 19 ਤੋਂ 23 ਤੱਕ ਕਰ ਸੀਗੀ ਅਸੀਂ ਆਪਣੇ ਨੂੰ ਕਿਹਾ ਕਿ ਅਸੀਂ ਬਰਿੰਦਾਵਨ ਜਾਣ ਦੀ ਸਾਰੇ ਤਿਆਰੀ ਕਰਦੇ ਪਏ ਹਾਂ ਅਸੀਂ ਇਹਨਾਂ ਸਾਡੇ ਬੱਚਿਆਂ ਨੇ 10 ਤੋਂ 14 ਰੱਖ ਲੇ 13 ਹਾਂ 16 ਹਾਂ 16 ਉਹਨਾਂ ਨੇ ਕਿਹਤੇ ਡੇਟ ਆਗੇ ਬਿੱਚ ਕਿ ਉਹਨਾਂ ਨੇ ਮਤਲਬ ਕਿ 19 ਤੋਂ 23 ਕਰਨੀ ਸੀ ਕਿ ਨਵੰਬਰ ਦੀ ਤਾਂ ਅਸੀਂ ਕਰ ਲਈ 10 ਨਵੰਬਰ ਤੋਂ 16 ਨਵੰਬਰ ਔਰ ਉਹਨਾਂ ਨੇ ਆਪਣੀ ਡੇਟ ਇਸੇ ਕਰਕੇ ਉਰੇ ਕਰ ਲਈ ਕਿ ਅਸੀਂ ਵੀ ਇਸੇ ਡੇਟ ਚ ਕਰਕੇ ਕੁਸਮਾਨ ਪਾਣਾ ਕੀ ਲੱਗਦਾ ਕੋਈ ਪੋਲੀਟੀਕਲ ਪ੍ਰੈਸ਼ਰ ਕਰਕੇ ਸਰਪ ਦਿੱਤਾ ਜਾ ਰਿਹਾ ਸਰ ਬਈ ਇਹ ਤਾਂ ਪੋਲੀਟੀਕਲ ਪ੍ਰੈਸ਼ਰ ਹੈ ਦੇਖ ਲਓ ਜਦ ਅਗਲੇ ਕਹਿੰਦੇ ਪਏ ਆ ਕਿ ਤੁਸੀਂ ਸਾਨੂੰ ਹੁਕਮ ਨਹੀਂ ਹੈਗਾ ਇਦਾਂ ਵੈਸੇ 2000 ਦੋ ਦਿਨਾਂ ਨੂੰ ਇਕੱਠੀ ਅਪ੍ਰੀਸ਼ ਪਰਮਿਸ਼ਨ ਨਹੀਂ ਦਿੱਤੀ ਸੀ ਕੋਈ ਜਿਆਦਾ ਕੋਈ ਸਬ ਇੰਸਪੈਕਟਰ ਸੀ ਜਾਂ ਐਸ ਨਹੀਂ ਹੁਣ ਮੈਂ ਤਾਂ ਇਦਾਂ ਜਾਣਦੀ ਨਾ ਸਿਵਲ ਵਰਦੀ ਚ ਸੀਗੇ ਇੱਕ ਪੁਲਿਸ ਵਰਦੀ ਸੀਗੇ ਸਾਡੇ ਕਿਹੜਾ ਤੁਸੀਂ ਹਾਂਜੀ ਛਬਿਆ ਪਰ ਮੈਂ ਤਾਂ ਸਵਾਦ ਵਿੱਚ ਤੁਸੀਂ ਡੀਸੀ ਬੈਡਰੂਮ ਜਾਂ ਤੇ ਉਹ ਉਹ ਦਿੱਤੀਆਂ ਆ ਉਹ ਦਿੱਤੀਆਂ ਸਾਡੇ ਆਦਮੀਆਂ ਨੇ ਜੋ ਕੀਤਾ ਉਹ ਸਾਨੂੰ ਪਤਾ ਆ ਸਾਨੂੰ ਇਸ ਵਾਰ ਇਹ ਬਹੁਤ ਹੀ ਨੌਲੇਜ ਨਹੀਂ ਆਸੀ ਤਾਂ ਸਿਰਫ ਹਵਨ ਦਾ ਬੁੜੀਆਂ ਨੂੰ ਜਿੰਨਾ ਕੰਮ ਆਂਦਾ ਆ ਵੈਸੇ ਮੈਂ ਵੀ ਮੰਦਿਰ ਦੀ ਪ੍ਰਧਾਨ ਰਹੀ ਆ ਅਸੀਂ ਆਪਣੇ ਮੰਦਿਰ ਚ ਐ ਕ੍ਰਿਸ਼ਨ ਮੰਦਿਰ ਚ ਕ੍ਰਿਸ਼ਨ ਲੀਲਾ ਲਈ ਸਭ ਕੁਝ ਕਰਦੇ ਰਹੇ ਆ ਠੀਕ ਮੰਨ ਜੀ ਕੋ ਸਰਪਾਲ ਜੀ ਹਾਂ ਜੀ ਬਾੜੀਆਂ ਖੋਲ੍ਹਦੇ ਇਹ ਪ੍ਰੋਬਲਮ ਆ ਰਹੀ ਜਿਹੜੀ ਕੋਈ ਪ੍ਰੋਬਲਮ ਨਹੀਂ ਉਹ ਆਪਣੀ ਵੱਖਰੀ ਜਗ੍ਹਾ ਤੇ ਕਰਾ ਰਹੇ ਆ ਇਹ ਜਿਹੜੀ ਅਸੀਂ ਪਿੰਡ ਵਾਲੇ ਤਿੰਨ ਪਿੰਡ ਇਕੱਠੇ ਹੋ ਕੇ ਮੋਤੀਆਂ ਬਾੜੀਆਂ ਛੋਟੀ ਬੈਠ ਇਹ ਤਿੰਨਾਂ ਪਿੰਡਾਂ ਦੀ ਪਰਮਿਸ਼ਨ ਸਾਡੇ ਸਾਈਨ ਮੋਹਰਾਂ ਲਾ ਕੇ ਅਸੀਂ ਡੀਸੀ ਸਾਹਿਬ ਦੇ ਦਿੱਤੇ ਡੀਐਸਪੀ ਦੇ ਦਿੱਤੇ ਅਸੀਂ ਪੇਪਰ 29 ਤਰੀਕ ਨੂੰ ਐਪਲੀਕੇਸ਼ਨਾਂ ਦੇ ਦਿੱਤਾ 29 ਤੀਕ ਨੂੰ ਹਾਂਜੀ ਤੇ ਇਹਨਾਂ ਦੀ ਜਿਹੜੀ ਸੀ ਉਹ 19 ਤੋਂ 23 ਸੀ ਹਾਂਜੀ ਤੇ ਤੁਸੀਂ ਇਹ ਰੱਖ ਲਓ ਵੀ ਮੇਨ ਮੁੱਦਾ ਤੇ ਜਿੱਦਾਂ ਕਹਿੰਦੇ ਹਨਾ ਵੀ ਸਰਪੰਚ ਤੇ ਪੰਚਾਇਤ ਤੇ ਪਰ ਅਸੀਂ ਇਹਨਾਂ ਨੂੰ ਇਹ ਕਲਕੇ ਵੀ ਜੇ ਉਹਨਾਂ ਨੂੰ ਸਾਡੀ ਲੋੜ ਆ ਮੰਨ ਲਓ ਮੈਂ ਵੀ ਤੁਹਾਡੇ ਨਾਲ ਚੱਲ ਚੱਲੂਗੀ ਇਹ ਚਾਰ ਪੰਜ ਜਣੇ ਗਏ ਉਹਨਾਂ ਨੇ ਉੱਥੇ ਕਿਹਾ ਵੀ ਤੁਸੀਂ ਉਹਨਾਂ ਨਾਲ ਸੁਲ੍ਹਾ ਕਰ ਲੋ ਉਹਨਾਂ ਮੈਂਬਰਾਂ ਨੇ ਮੈਨੂੰ ਆ ਕੇ ਦੱਸਿਆ ਵੀ ਉਹਨਾਂ ਨਾਲ ਜਿਹੜੇ ਤਿੰਨ ਮੈਂਬਰ ਤੁਸੀਂ ਉਹਨਾਂ ਨਾਲ ਸੁਲ੍ਹਾ ਕਰ ਲੋ ਪਰਮਿਸ਼ਨਾਂ ਦੋ ਦੋ ਨਹੀਂ ਮਿਲਣੀਆਂ ਪਰਮਿਸ਼ਨ ਤੇ ਇੱਕ ਮਿਲਣੀ ਆ ਵੀ ਹੁਣ ਜਦੋਂ ਸ਼ਹਿਰਾਂ 'ਚ ਹੁੰਦੇ ਪ੍ਰੋਗਰਾਮ ਅਲੱਗ-ਅਲੱਗ ਹੁੰਦੇ ਐ ਅਲੱਗ-ਅਲੱਗ ਪਰਮਿਸ਼ਨ ਮਿਲਦੀ ਐ ਕਿਉਂ ਇੱਕ ਪਿੰਡ 'ਵੀ ਦੋ ਸਮਾਗਮ ਹੁੰਦੇ ਪਰਮਿਸ਼ਨ ਕਿਉਂ ਨਹੀਂ ਮਿਲ ਸਕਦੀ ਇਹ ਤੇ ਹੁਣ ਕੀ ਆਪਾਂ ਨਹੀਂ ਕੁਝ ਕਹਿ ਸਕਦੇ ਤਾਂ ਅਲੱਗ-ਅਲੱਗ ਜਗ੍ਹਾ ਤੇ ਪਹਿਲਾਂ ਕਰਾ ਰਹੇ ਹੋ ਜਿਹੜੀ ਹੁਣ ਇਹ ਕਰਾਰੇ ਤੁਸੀਂ ਉਹ ਇੱਕ ਜਗ੍ਹਾ ਕੀ ਲੱਗਦੀ ਹੈ ਜਿਹੜੀ ਜਿਹੜੀ ਅਸੀਂ ਇਹ ਰਾਸ ਉਹ ਕ੍ਰਿਸ਼ਨ ਲੀਲਾ ਇਹ ਰਾਸ ਲੀਲਾ ਜਿੱਦਾਂ ਬ੍ਰਿੰਦਾਵਨ ਤੋਂ ਕੀਤੇ ਹੋ ਆ ਜੀ ਉਹਨਾਂ ਨੇ ਲੱਖ ਰੁਪਏ ਉਹਨਾਂ ਨੂੰ ਪੇਮੈਂਟ ਉਹਨਾਂ ਨੂੰ ਕੀਤੀ ਹੋ ਆ ਜਗ੍ਹਾ ਜਿਹੜੀ ਜਿੱਥੇ ਹੁਣ ਤੁਸੀਂ ਕਰਾਉਣੀ ਸੀ ਉਹ ਵਾਕਾ ਉਹਨਾਂ ਦੀ ਵਾਕਾ 1 ਕਿਲੋਮੀਟਰ ਦਾ ਫਾਸਲਾ ਆ ਜੀ ਹਾਂਜੀ ਸਾਡੀ ਸਰ ਰਾਸ ਲੀਲਾ ਇਸ ਮੈਟਰ ਨੂੰ ਤਾਂ ਭਾਈ ਭਾਈ ਕੀ ਨਾਮ ਆਪਣਾ ਮੇਰਾ ਨਾਮ ਡਾਕਟਰ ਧਰੂ ਕੀ ਮਾਮਲਾ ਹੈ ਇਹ ਪਿੰਡ ਦਾ ਮਾਮਲਾ ਸਰ ਅਸੀਂ ਰਾਸ ਲੀਲਾ ਕਰਾਣ ਲੱਗੇ ਸੀਗੇ 10 ਤੋਂ 16 ਤੱਕ ਉਦੇ ਸਬੰਧ ਦੇ ਵਿੱਚ 29 ਤਰੀਕ ਨੂੰ ਇਹ ਡੀਸੀ ਸਾਹਿਬ ਨੂੰ ਐਪਲੀਕੇਸ਼ਨ ਦਿੱਤੀ ਪਰਮਿਸ਼ਨ ਲਈ ਔਰ ਸਕਿਉਰਟੀ ਲਈ ਉਹ ਪ੍ਰੋਸੈਸ ਚੱਲ ਰਹੀ ਆ ਉਹਦੇ ਤੋਂ ਪਹਿਲਾਂ ਅਸੀਂ ਹਵਨ ਕਰਾਇਆ ਕੱਲ ਉਹਨਾਂ ਨੇ ਆ ਕੇ ਸਾਨੂੰ ਹਵਨ ਤੋਂ ਰੋਕ ਦਿੱਤਾ ਕਹਿੰਦੇ ਤੁਸੀਂ ਆਪਾਂ ਨਹੀਂ ਕਰਾ ਸਕਦੇ ਤੁਹਾਡੇ ਕੋਲ ਕੋਈ ਪਰਮਿਸ਼ਨ ਨਹੀਂ ਮੈਂ ਕਿਹਾ ਸਰ ਇਹਦੀ ਕੋਈ ਪਰਮਿਸ਼ਨ ਦੀ ਲੋੜ ਨਹੀਂ ਹੈਗੀ ਕਿ ਜੇ ਸਾਨੂੰ ਹਵਨ ਲੈਣ ਦੀ ਪਰਮਿਸ਼ਨ ਦੀ ਲੋੜ ਆ ਫੇ ਸਾਨੂੰ ਸਾਹ ਲੈਣ ਦੀ ਵੀ ਪਰਮਿਸ਼ਨ ਦੀ ਲੋੜ ਪਵੇਗੀ ਉਹ ਵੀ ਦੱਸ ਦਿਓ ਕਿੱਥੋਂ ਲਈਏ ਪਰਮਿਸ਼ਨ ਸਾਹ ਲੈਣ ਦੀ ਕੱਲ ਕੋ ਜਦੋਂ ਆਈਸੂ ਕੋ ਵੀਡੀਓਗ੍ਰਾਫੀ ਵੀ ਤੁਸੀਂ ਕੀਤੀ ਕੋਈ ਬੜਾਈ ਜੀ ਨਾਲ ਅਗਰ ਰੁਕਿਆ ਤੁਹਾਨੂੰ ਸਰ ਉਹਨਾਂ ਨੇ ਵੀਡੀਓਗ੍ਰਾਫੀ ਤਾਂ ਅਸੀਂ ਆਪਣੀ ਬਣਾ ਰਹੇ ਸੀ ਉਹਨਾਂ ਦੀ ਨਹੀਂ ਬੜਾਈ ਉਹਨਾਂ ਨੇ ਜਿਹੜੇ ਵੀਡੀਓਗ੍ਰਾਫੀ ਕਰ ਰਹੇ ਸੀਗੇ ਫੰਕਸ਼ਨ ਦੀ ਉਹਨਾਂ ਦੇ ਮੋਬਾਈਲ ਉਹਨਾਂ ਨੇ ਖੋਲੇ ਕਹਿੰਦੇ ਤੁਸੀਂ ਸਾਡੀ ਵੀਡੀਓ ਬਣਾ ਰਹੇ ਆ ਉਹਨਾਂ ਨੇ ਖੋ ਕੇ ਚੈੱਕ ਕੀਤੇ ਆ ਤੇ ਫੇਰ ਵਾਪਸ ਕੀਤੇ ਜਿਹੜੇ ਬੰਦੇ ਨਾਲ ਪ੍ਰੋਬਲਮ ਚੱਲ ਰਹੀ ਉਹ ਪਹਿਲਾਂ ਇਸ ਕਮੇਟੀ ਦੇ ਮੈਂਬਰ ਸਨ ਸਰ ਉਹ ਨਹੀਂ ਇਸ ਕਮੇਟੀ ਦੇ ਮੈਂਬਰ ਜੀ ਜੀ ਇਹ ਸਾਡੀ ਸਨਾਤਨ ਧਰਮ ਸਭਾ ਕਮੇਟੀ ਆ ਉਹਨਾਂ ਦੀ ਉਹਨਾਂ ਦੀ ਕੋਈ ਕਮੇਟੀ ਨਹੀਂ ਸਾਨੂੰ ਉਹਦੇ ਕੋਈ ਸਰਕਾਰ ਨਹੀਂ ਉਹਨਾਂ ਦੇ ਨਾਲ ਉਹ ਤਿੰਨ ਬੰਦੇ ਨੇ